ਹਾਂਜੀ, ਲੋਕ ਗੀਤ ਪ੍ਰੇਮੀਆਂ ਦੇ ਲਈ ਅੱਜ ਫੇਰ ਅਸੀਂ ਹਾਜ਼ਰ ਹੋਏ ਹਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ, ਹਾਸੇ ਮਜ਼ਾਕ ਵਾਲਾ ਲੋਕ ਗੀਤ। ਤੇ ਅੱਜ ਥੋੜੀ ਇਹਨਾਂ ਦੀ ਸਿਹਤ ਮੈਨੂੰ ਲੱਗਦਾ ਠੀਕ ਆ, ਤੇ ਕੱਲ ਮੈਨੂੰ ਕੱਲੀ ਨੂੰ ਸੇਵਾਵਾਂ ਨਿਭਾਉਣੀਆਂ ਪਈਆਂ, ਤੇ ਅੱਜ ਇਹਨਾਂ ਨੂੰ ਤਿਆਰ ਕੀਤਾ। ਅਸੀਂ ਦੋਨੋਂ ਜਾਣੀਆਂ ਅੱਜ ਫੇਰ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਆਪ ਗਾਓਗੇ, ਨਾਲੇ ਆਪਣੇ ਬੱਚਿਆਂ ਨੂੰ ਸਿਖਾਓਗੇ।
ਮਿੱਟੀ ਦਾ ਹਾਰਾ ਪਥਦੀਏ ਮਾਏ ਮੇਰੀਏ ਨੀ, ਮੁੜ ਮੁੜ ਦੇਂਦੀ ਏ ਵਾਰ, ਬੁੱਢਾ ਵਰ ਦੇਂਦੀ ਏ। ਮਿੱਟੀ ਦਾ ਹਾਰਾ ਡਿੱਗ ਪਿਆ ਮਾਏ ਮੇਰੀਏ ਨੀ, ਆ ਗਿਆ ਬੁੱਢੜਾ ਹੇਠ, ਬੁੱਢਾ ਵਰ ਦੇਂਦੀ ਏ। ਬੁੱਢੇ ਨੂੰ ਲੈ ਕੇ ਤੁਰ ਪਈ ਮਾਏ ਮੇਰੀਏ ਨੀ, ਹੋਕਾ ਤਾਂ ਦਿੰਨੀ ਆ ਬਾਜ਼ਾਰ, ਬੁੱਢਾ ਵਰ ਦੇਂਦੀ ਏ। ਕੋਈ ਤਾਂ ਦੇ ਦਿਓ ਦਮੜੀ ਨੀ, ਕੋਈ ਤਾਂ ਦੇ ਦਿਓ ਕੌਡੀਆਂ ਚਾਰ, ਬੁੱਢਾ ਵਰ ਦੇਂਦੀ ਏ। ਹਾਏ ਨੀ ਭੈਣੋ, ਕੋਈ ਤਾਂ ਲੈ ਲੋ, ਚਾਹੋ ਤਾਂ ਲੈ ਲੋ ਉਧਾਰ, ਬੁੱਢਾ ਵਰ ਦੇਂਦੀ ਏ। ਇਸ ਬੁੱਢੜੇ ਨੂੰ ਮੈਂ ਵੇਚ ਦਿੰਨੀ ਆਂ, ਵੇਚਾਂ ਮੈਂ ਪਰੇ ਨੀ ਬਾਜ਼ਾਰ, ਬੁੱਢਾ ਵਰ ਦੇਂਦੀ ਏ।
ਕੋਈ ਨਾ ਲੈਂਦਾ ਇਸ ਬੁੱਢੜੇ ਨੂੰ ਨੀ, ਲੋਕੀ ਤਾਂ ਕਰਨ ਵਿਚਾਰ, ਬੁੱਢਾ ਵਰ ਦੇਂਦੀ ਏ। ਜਦ ਤਰ ਕਾਲੀ ਘਰ ਨੂੰ ਪਰਤੀ, ਅੱਕ ਬੈਠੀ ਕੋਲੇ ਨਾਲ, ਬੁੱਢਾ ਵਰ ਦੇਂਦੀ ਏ। ਮਾਰ ਮੱਥੇ ਹੱਥ ਰੋਨੀਆਂ ਨੀ, ਬੁੱਢੜਾ ਨਾ ਵਿਕਿਆ ਬਾਜ਼ਾਰ, ਬੁੱਢਾ ਵਰ ਦੇਂਦੀ ਏ। ਮਿੱਟੀ ਦਾ ਹਾਰਾ ਪਥਦੀਏ ਮਾਏ ਮੇਰੀਏ ਨੀ, ਮੁੜ ਮੁੜ ਦੇਂਦੀ ਏ ਵਾਰ, ਬੁੱਢਾ ਵਰ ਦੇਂਦੀ ਏ।
ਲਓ ਜੀ, ਗੀਤ ਹੋਇਆ ਖਤਮ। ਇੱਕ ਹਾਸੇ ਮਜ਼ਾਕ ਵਾਲਾ ਗੀਤ ਸੀ, ਬਹੁਤ ਔਖਾ ਸੀ ਇਹਨੂੰ ਪੂਰਾ ਕੀਤਾ। ਅਸੀਂ ਵਿੱਚ ਦੀ ਬਹੁਤ ਹੱਸੀਆਂ, ਬਹੁਤ ਵਾਰ ਸਾਨੂੰ ਸਟਾਪ ਕਰਨਾ ਪਿਆ। ਤੇ ਕੋਸ਼ਿਸ਼ ਕਰਿਓ ਕਿ ਇਸ ਗੀਤ ਦਾ ਆਨੰਦ ਮਾਣਿਓ। ਉਮੀਦ ਕਰਦਾ ਤੁਸੀਂ ਜ਼ਰੂਰ ਖੁਸ਼ ਹੋਵੋਗੇ ਤੇ ਸਾਨੂੰ ਬੜਾ ਵਧੀਆ ਲੱਗਿਆ, ਅਸੀਂ ਆਨੰਦਿਤ ਹੋਈਆਂ ਇਸ ਗੀਤ ਨੂੰ ਗਾ ਕੇ ਵੀ ਤੇ ਅਸੀਂ ਤੁਹਾਡੇ ਤੱਕ ਅਪੜਾ ਕੇ ਅਸੀਂ ਬਹੁਤ ਖੁਸ਼ ਹੋਏ ਹਾਂ।
ਤੁਸੀਂ ਵੀ ਆਨੰਦਿਤ ਹੋਵੋਗੇ।
ਤੇ ਕੋਸ਼ਿਸ਼ ਕਰਿਓ ਇਸ ਗੀਤ ਨੂੰ ਸੁਣ ਕੇ ਖੁਸ਼ੀ ਮੰਨਣ ਦੀ। ਇੱਕ ਬੇਟੀ ਦੇ ਵੱਲੋਂ ਆਪਣੀ ਮਾਤਾ ਨੂੰ ਦਿੱਤੀਆਂ ਹੋਈਆਂ ਜਿਹੜੀਆਂ ਮਿਹਣੇ ਦਿੱਤੇ ਹੋਏ ਨੇ, ਤਰਲੇ ਕੀਤੇ ਹੋਏ ਨੇ ਕਿ ਤੂੰ ਮੈਨੂੰ ਜਿਹੜਾ ਬੁੱਢਾ ਵਰ ਦਿੱਤਾ ਲੱਭ ਕੇ, ਤੇ ਆਪਣੀ ਮਾਂ ਨੂੰ ਉਹ ਵਾਰੀ-ਵਾਰੀ ਕਹਿ ਰਹੀ ਆ। ਤੇ ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਬਹੁਤ ਭਰਵਾਂ ਹੁੰਗਾਰਾ ਦਿਓਗੇ। ਅਖੀਰ ਦੇ ਵਿੱਚ ਫੇਰ ਸਤਿ ਸ਼੍ਰੀ ਅਕਾਲ।